ਚੰਡੀਗੜ੍ਹ ਐਂਟਰੀ ਕਰਨ ਤੋਂ ਪਹਿਲਾਂ ਖਬਰਦਾਰ ਹੋ ਜਾਓ, ਕਿਉਂਕਿ ਚੰਡੀਗੜ੍ਹ ਵਿੱਚ ਹਰੇਕ ਟ੍ਰੈਫਿਕ ਲਾਈਟ ਤੇ CCTV ਕੈਮਰੇ ਜੜੇ ਨੇ। ਤੁਸੀਂ ਕਹੋਗੇ ਇਹ ਤੇ ਬੜੇ ਲੰਬੇ ਸਮੇਂ ਤੋਂ CCTV ਕੈਮਰਿਆਂ ਦਾ ਜਾਲ ਚੰਡੀਗੜ੍ਹ ਵਿਛਿਆ, ਪਰ ਹੁਣ ਥੋੜਾ ਫਰਕ ਹੈ। ਚੰਡੀਗੜ੍ਹ 'ਚ ਪਹਿਲੋਂ CCTV ਕੈਮਰਿਆਂ ਰਾਹੀਂ ਤਿੰਨ ਤਰ੍ਹਾਂ ਦੇ ਵਾਹਨਾਂ ਦੇ ਚਲਾਨ ਹੁੰਦੇ ਸੀ। ਨੰਬਰ 1 ਓਵਰ ਸਪੀਡ, ਨੰਬਰ 2 ਜੇ ਤੁਸੀਂ ਰੈੱਡ ਲਾਈਟ ਜੰਪ ਕਰਦੇ ਜੇ, ਜਾਂ ਫਿਰ ਤੁਸੀਂ ਆਪਣੀ ਗੱਡੀ ਜਿਹੜੀ ਹੈ ਜੈਬਰਾ ਕ੍ਰਾਸਿੰਗ ਦੇ ਉੱਪਰ ਖੜੀ ਕਰਦੇ ਜੇ, ਤੇ ਤਿੰਨ ਚਲਾਨ ਹੁੰਦੇ ਸੀ। CCTV ਕੈਮਰੇ ਰਿਕਾਰਡਿੰਗ ਕਰ ਦਿੰਦੇ ਸੀ ਤੇ ਤੁਹਾਡੇ ਮੋਬਾਈਲ ਫੋਨ ਤੇ SMS ਆ ਜਾਂਦਾ ਸੀ ਵੀ ਤੁਹਾਡਾ ਚਲਾਨ ਕੱਟਿਆ ਗਿਆ, ਤੁਸੀਂ ਓਵਰ ਸਪੀਡ ਕੀਤੀ, ਰੈੱਡ ਲਾਈਟ ਜੰਪ ਕੀਤੀ ਜਾਂ ਜੈਬਰਾ ਕ੍ਰਾਸਿੰਗ ਦੇ ਉੱਪਰ ਆਪਣੀ ਗੱਡੀ ਦੇ ਪਹੀਏ ਰੱਖੇ। ਪਰ ਹੁਣ ਇੱਕ ਨਵਾਂ ਚਲਾਨ ਵੱਧ ਕਰਨ ਦਾ ਜਿਹੜਾ ਪ੍ਰੋਗਰਾਮ ਚੰਡੀਗੜ੍ਹ ਪ੍ਰਸ਼ਾਸਨ ਨੇ ਬਣਾ ਲਿਆ। ਰੋਡ ਸੇਫਟੀ ਕੌਂਸਲ ਨੇ ਆਪਣੀ ਮੀਟਿੰਗ 'ਚ ਫੈਸਲਾ ਕੀਤਾ ਵੀ ਹੁਣ CCTV ਕੈਮਰੇ ਕੇਵਲ ਤਿੰਨ ਚਲਾਨਾਂ ਤੱਕ ਸੀਮਤ ਨਹੀਂ ਰਹਿਣਗੇ। ਹੁਣ CCTV ਕੈਮਰੇ ਘੱਟੋ ਘੱਟ 7 ਚਲਾਨ ਕੱਟਿਆ ਕਰਨਗੇ। ਤਿੰਨ ਪਹਿਲੇ ਤੇ ਚਾਰ ਹੋਰ ਨਵੇਂ ਐਡ ਕੀਤੇ ਨੇ। ਉਹ ਕਿਹੜੇ ਨੇ? ਨੰਬਰ 1, ਜੇ ਤੁਸੀਂ ਦੋ ਪਹੀਆ ਵਾਹਨ ਤੇ ਟ੍ਰਿਪਲ ਰਾਈਡਿੰਗ ਕਰਦੇ ਜੇ, CCTV camera ਤੁਹਾਨੂੰ ਕੈਚ ਕਰੇਗਾ, ਤੁਹਾਡਾ ਚਲਾਨ ਆਏਗਾ। ਨੰਬਰ 2, ਜੇ ਤੁਸੀਂ ਦੋ ਪਹੀਆ ਵਾਹਨ ਬਿਨਾਂ ਹੈਲਮਟ ਦੇ ਚਲਾਉਂਦੇ CCTV ਕੈਮਰੇ ਦੀ ਅੱਖ 'ਚ ਆ ਗਏ ਤੇ ਤੁਹਾਡਾ ਉਹਦਾ ਚਲਾਨ ਵੀ ਘਰ ਆਊਗਾ। ਤੇ ਜੇ ਤੁਸੀਂ ਚਾਰ ਪਹੀਆ ਵਾਹਨ ਤੇ ਆਪਣੀ ਕਾਰ 'ਚ ਬੈਠੇ ਜੇ ਬਿਨਾਂ ਬੈਲਟ ਸੀਟ ਲਾ ਕੇ, ਤੇ ਸ਼ੀਸ਼ੇ ਰਾਹੀਂ ਕੈਮਰਾ ਤੁਹਾਨੂੰ ਕੈਚ ਕਰੂਗਾ ਤੇ ਬਿਨਾਂ ਬੈਲਟ ਦਾ ਚਲਾਨ ਵੀ ਹੁਣ CCTV ਕੈਮਰੇ ਰਾਹੀਂ ਆਊਗਾ। ਔਰ ਇਸੇ ਤਰ੍ਹਾਂ ਜੇ ਤੁਸੀਂ ਆਪਣੇ ਵਾਹਨ ਨੂੰ ਗਲਤ ਪਾਸੇ ਮੋੜੋਗੇ, ਗਲਤ ਟਰਨ ਲਓਗੇ, ਰੋਂਗ ਟਰਨ ਲਓਗੇ, ਤੇ CCTV camera ਤੁਹਾਨੂੰ ਉੱਥੇ ਵੀ ਪਕੜੇਗਾ ਤੇ ਉਹ ਚਾਰ ਚਲਾਨ ਨਵੇਂ ਤੁਹਾਡੇ ਹੋਣਗੇ। ਭਾਵ ਇਹ ਵੀ ਹੁਣ ਟ੍ਰਿਪਲ ਰਾਈਡਿੰਗ ਕਰਨ, ਬਿਨਾਂ ਹੈਲਮਟ ਤੋਂ ਦੋ ਪਹੀਆ ਵਾਹਨ ਚਲਾਉਣ, ਬਿਨਾਂ ਸੀਟ ਬੈਲਟ ਤੋਂ ਕਾਰ ਚਲਾਉਣ ਤੇ ਗਲਤ ਪਾਸੇ ਮੋੜਨ ਤੇ ਵੀ CCTV ਕੈਮਰੇ ਜਿਹੜੇ ਨੇ ਤੁਹਾਡੇ ਚਲਾਨ ਕੱਟਣਗੇ। ਔਰ ਨਾਲ ਇਹ ਵੀ ਖਿਆਲ ਰੱਖਿਓ। ਕਈ ਥਾਵਾਂ ਤੇ ਕਹਿੰਦੇ ਕੈਮਰੇ ਖਰਾਬ ਸੀ, ਉਹਦੇ ਬਾਰੇ ਵੀ ਫੈਸਲਾ ਕਰ ਲਿਆ ਪ੍ਰਸ਼ਾਸਨ ਨੇ। 43 ਦੇ ਕਰੀਬ ਸੀਸੀਟੀਵੀ ਕੈਮਰੇ ਜਿਹੜੇ ਰਿਕਾਰਡਿੰਗ ਨਹੀਂ ਸੀ ਕਰਦੇ, ਉਹਨਾਂ ਨੂੰ ਵੀ ਹੁਣ ਠੀਕ ਕੀਤਾ ਜਾ ਰਿਹਾ, ਰਿਪੇਅਰ ਕੀਤਾ ਜਾ ਰਿਹਾ। ਉਹ ਵੀ ਆਪਰੇਸ਼ਨ 'ਚ ਜਲਦੀ ਆ ਜਾਣਗੇ। ਇੱਕ ਹੋਰ ਫੈਸਲਾ ਕੀਤਾ, ਜਿਹੜੀਆਂ ਟੈਕਸੀਆਂ ਤੇ ਕੈਬ ਨੇ ਹੁਣ ਉਹਨਾਂ ਦੇ ਅੰਦਰ ਚਾਈਲਡ ਲੌਕ ਨਹੀਂ ਲੱਗਣਗੇ ਮਹਿਲਾਵਾਂ ਦੀ ਸਿਕਿਉਰਿਟੀ ਲਈ। ਇਹ ਵੀ ਫੈਸਲਾ ਕਰ ਲਿਆ, ਜਿਨ੍ਹਾਂ ਦੇ ਅੰਦਰ ਚਾਈਲਡ ਲੌਕ ਲੱਗੇ ਹੋਣਗੇ ਉਹਨਾਂ ਨੂੰ ਪਾਸ ਨਹੀਂ ਕੀਤਾ ਜਾਊਗਾ। ਔਰ ਸਾਈਕਲ ਚਾਲਕਾਂ ਤੇ ਪੈਦਲ ਚਾਲਕਾਂ ਲਈ ਵੀ ਹੁਣ ਟ੍ਰੈਫਿਕ ਲਾਈਟ ਪੁਆਇੰਟਾਂ ਤੇ ਵਿਸ਼ੇਸ਼ ਟਾਈਮਰ ਲੱਗੇ ਹੋਣਗੇ। ਇਹ ਤੇ ਸੀ ਜਿਹੜੇ ਫੈਸਲੇ ਕੀਤੇ ਨੇ ਰੋਡ ਸੇਫਟੀ ਕਾਉਂਸਲ ਨੇ, ਪਰ ਰੋਡ ਸੇਫਟੀ ਕਾਉਂਸਲ ਨੂੰ ਹੋਰ ਪਾਸੇ ਵੀ ਧਿਆਨ ਦੇਣਾ ਚਾਹੀਦਾ। ਅਕਸਰ ਇਹ ਦੇਖਿਆ ਗਿਆ ਵੀ ਜਿਹੜੇ ਸਲਿੱਪ ਰੋਡਾਂ ਤੇ ਲਾਈਟਸ ਲੱਗੀਆਂ ਨੇ ਗ੍ਰੀਨ ਤੇ ਰੈੱਡ, ਇਹ ਠੀਕ ਹੈ, ਰੈੱਡ ਲਾਈਟ ਕਿਸੇ ਵੀ ਸੜਕ ਤੇ ਜੰਪ ਨਹੀਂ ਕਰਨੀ ਚਾਹੀਦੀ, ਪਰ ਚੰਡੀਗੜ੍ਹ ਦੀ ਜੈਦੀ ਪੁਲਿਸ ਜਿਹੜੀ ਹੈ ਉਹ ਸਲਿੱਪ ਰੋਡਾਂ ਤੇ ਰੈੱਡ ਲਾਈਟ ਜੰਪ ਕਰਨ ਵਾਲਿਆਂ ਦੀ ਜਿਹੜੀ ਹੈ ਭਾਲ ਵਿੱਚ ਹੀ ਬੈਠੀ ਰਹਿੰਦੀ ਹੈ। ਹਰੇਕ ਸਲਿੱਪ ਰੋਡ ਤੇ, ਭਾਵੇਂ ਉਹ ਕਿਸਾਨ ਭਵਨ ਵਾਲੀ ਸਲਿੱਪ ਰੋਡ ਹੈ, ਭਾਵੇਂ ਕੋਈ ਹੋਰ ਸਲਿੱਪ ਰੋਡ ਹੈ, ਟ੍ਰੈਫਿਕ ਪੁਲਿਸ ਦੇ 4-4, 5-5 ਪੁਲਿਸ ਮੁਲਾਜ਼ਮ, ਇੱਥੋਂ ਤੱਕ ਇੰਸਪੈਕਟਰ ਵੀ ਜਿਹੜੇ ਨੇ ਉਹ ਲਗਾਤਾਰ ਕਈ ਘੰਟੇ ਸਲਿੱਪ ਰੋਡ ਦੇ ਸਾਈਡ ਤੇ ਲੁੱਕ ਕੇ ਖੜੇ ਦੇਖਦੇ ਨੇ ਵੀ ਕਦੋਂ ਕੋਈ ਰੈੱਡ ਲਾਈਟ ਜੰਪ ਕਰੇ ਤੇ ਉਹਦਾ ਚਲਾਨ ਕੱਟੀਏ। ਇੰਜ ਲੱਗਦਾ ਵੀ ਜਿਵੇਂ ਉਹ ਸ਼ਾਇਦ ਆਪਣੇ ਚਲਾਨਾਂ ਦਾ ਕੋਟਾ ਪੂਰਾ ਕਰਨ ਦੀ, ਕੀ ਕਹਿ ਲਈਏ, ਇੱਕ ਦਿਹਾੜੀ ਲਾ ਰਹੇ ਨੇ। ਔਰ ਇਸੇ ਤਰ੍ਹਾਂ ਕੁਝ ਚੌਂਕ ਨੇ ਜਿੱਥੇ ਟ੍ਰੈਫਿਕ ਪੁਲਿਸ ਵਾਲੇ ਖੜੇ ਹੁੰਦੇ ਨੇ ਖਾਸ ਕਰਕੇ, ਔਰ ਉਹਨਾਂ ਦੀ ਅੱਖ ਹੁੰਦੀ ਹੈ ਵੀ ਅਦਰ ਸਟੇਟ ਦੀ ਕੋਈ ਗੱਡੀ ਆਵੇ ਤੇ ਉਹਨੂੰ ਰੋਕਿਆ ਜਾਵੇ। ਖਾਸ ਕਰਕੇ ਸੈਕਟਰ 43 ਦਾ ਬੱਸ ਸਟੈਂਡ ਤੇ ਇਸੇ ਤਰ੍ਹਾਂ ਫਰਨੀਚਰ ਮਾਰਕੀਟ ਦਾ ਜਿਹੜਾ ਚੌਂਕ ਹੈ, ਉੱਥੇ ਟ੍ਰੈਫਿਕ ਪੁਲਿਸ ਦੇ ਵੱਡੀ ਗਰੁੱਪ 'ਚ ਜਿਹੜੇ ਪੁਲਿਸ ਮੁਲਾਜ਼ਮ ਖੜੇ ਹੁੰਦੇ ਨੇ ਔਰ ਖਾਸ ਕਰਕੇ ਪੰਜਾਬ ਤੇ ਹੋਰ ਰਾਜਾਂ ਤੋਂ ਆਉਂਦੇ ਵਾਹਨਾਂ ਨੂੰ ਰੋਕ ਕੇ ਤੇ ਉਹਨਾਂ ਦੇ ਕਾਗਜ਼ ਪੱਤਰ ਜਿਹੜੇ ਨੇ ਉਹ ਚੈੱਕ ਕਰਦੇ ਨੇ। ਔਰ ਆਮ ਦੇਖਿਆ ਗਿਆ ਵੀ ਇਹੋ ਜਿਹੀਆਂ ਥਾਵਾਂ ਤੇ ਖੜਦੇ ਨੇ ਟ੍ਰੈਫਿਕ ਪੁਲਿਸ ਵਾਲੇ ਜਿੱਥੇ ਉਹਨਾਂ ਨੂੰ ਕੋਈ ਸੀਸੀਟੀਵੀ ਕੈਮਰਾ ਕੈਚ ਨਹੀਂ ਕਰਦਾ। ਮੇਰਾ ਮਤਲਬ ਸਮਝ ਹੀ ਗਏ ਹੋਵੋਗੇ। ਸੋ ਇਸ ਪਾਸੇ ਵੀ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਐਸਐਸਪੀ, ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਜਿਹੜੇ ਹੋਰ ਉੱਚ ਅਧਿਕਾਰੀ ਨੇ ਔਰ ਖਾਸ ਕਰਕੇ ਰੋਡ ਸੇਫਟੀ ਕਾਉਂਸਲ ਨੂੰ ਵੀ ਧਿਆਨ ਦੇਣਾ ਚਾਹੀਦਾ, ਤਾਂ ਜੋ ਇੰਜ ਨਾ ਲੱਗੇ ਵੀ ਚੰਡੀਗੜ੍ਹ ਟ੍ਰੈਫਿਕ ਪੁਲਿਸ ਜਿਹੜੀ ਹੈ ਇਹ ਤੇ ਜੇ ਸੜਕਾਂ ਤੇ ਤੈਨਾਤ ਹੈ ਤੇ ਉਹਦਾ ਮੁੱਖ ਮਕਸਦ ਇਹਨਾਂ ਦਾ ਇੱਕੋ ਹੀ ਹੈ ਵੀ ਹੋਰ ਰਾਜਾਂ ਦੇ ਜਿਹੜੇ ਵਾਹਨ ਆਉਂਦੇ ਨੇ, ਉਹਨਾਂ ਦੇ ਚਲਾਨ ਕੱਟੇ ਜਾਣ ਜਾਂ ਉਹਨਾਂ ਦੀ ਕਿਸੇ ਨਾ ਕਿਸੇ ਰੂਪ ਵਿੱਚ ਚੈਕਿੰਗ ਕੀਤੀ ਜਾਵੇ।